ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆ ਦੇਖੋ, ਆਪਾਂ ਬਾਜਰਾ ਬੀਜਿਆ, ਆਪਾਂ ਨੇ ਚਰੀ ਚਰੀ ਬੀਜੀ ਆ ਇਹ। ਆ ਲਓ ਜੀ, ਆਪਾਂ ਨੇ ਚਰੀ ਤੇ ਸਪਰੇਅ ਮਾਰਨੀ ਸ਼ੁਰੂ ਕਰਤੀ ਤਾਕਤ ਦੀ। ਇਹ ਉਹਨੂੰ ਆਪਾਂ ਬਾਡੀ ਬਿਲਡਰ ਬਣਾ ਦੇਣਾ ਸਾਰੀ ਚਰੀ ਨੂੰ, ਖਵਾ ਖਵਾ ਤੇ ਸਪਰੇਅ। ਹਾਂ, ਧੋਨੀ ਮਾਰਨ ਲੱਗਿਆ ਹੋਇਆ ਅੱਜ। ਹਾਂ, ਪਹਿਲਾਂ ਆਪਾਂ ਗਧੇ ਵੇਲ ਨੂੰ ਮਾਰਿਆ ਸੀ। ਆਹ ਦੇਖੋ, ਗਧੇ ਵੇਲ ਦੇ ਦੌਰਾ ਪਾਤੇ ਆਪਾਂ ਨੇ। ਆਹ ਦੇਖੋ, ਪੀਲੀ ਕਰਤੀ ਗਧੇ ਵੇਲ। ਪਰਸੋਂ ਮਾਰ ਕੇ ਗਏ ਤੇ ਆਪਾਂ ਦਵਾਈ, ਅੱਜ ਮੀਂਹ ਆ ਗਿਆ। ਅੱਜ ਮੈਨੂੰ ਲੱਗਦਾ ਇਹ ਫੇਰ ਜਿਉਂਦੀ ਜੀ ਹੋਊਗੀ।
ਤਾਂ ਹੀ ਨਾ ਇਹਨੂੰ ਭੈਣ ਚੋ।
ਕਰਤੀ ਬੌਲੀ। ਆਹ ਦੇਖੋ ਹੁਣ ਮੁੰਡਾ ਮਾਰ।
ਨੀਰਾ ਤਾਂ ਹੈ ਨਹੀਂ ਸਾਡਾ ਭੈਣ ਚੋ ਕਦੇ ਵੀ।
ਆਹ ਦੇਖੋ, ਨੀਰਾ ਤਾਂ ਹੈ ਹੀ ਨਹੀਂ, ਕਿਤੇ ਕਿਤੇ ਜੇ ਟਾਵੀਂ ਟਾਵੀਂ ਜੀ ਹੋ ਰਿਹਾ ਹੈ।
ਗਧੇ ਵੇਲ ਨਹੀਂ ਦੱਬ ਲਿਆ।
ਗਧੇ ਵੇਲ ਨੇ ਦੱਬ ਲਿਆ ਤੀ, ਤਾਂ ਗਧੇ ਵੇਲ ਦੇ ਦੌਰਾ ਪਾਇਆ। ਹੁਣ ਤਾਂ ਇਹਦੇ ਤਾਕਤ ਦੀ ਦਵਾਈ ਮਾਰ ਰਹੇ।
ਅੱਜ ਗਧੇ ਵੇਲੇ ਚੱਕਤੀ ਤੇ
ਗਧੇ ਵੇਲੇ ਅੜਾਤੀ। ਹੈਲੋ।
ਹਾਂਜੀ।
ਆ ਯਾਰ, ਬਾਜਰਾ ਹੋਤਾ ਰਿਹਾ ਨਹੀਂ ਤੇਰਾ ਇੱਥੇ, ਸਪਰੇਅ ਕਾਹਦੇ ਤੇ ਮਾਰ ਰਹੇ ਹੈ?
ਅੱਖਾਂ ਨੇ ਕਿ ਤੇਰੇ ਡੇਲੇ ਨੇ, ਤੈਨੂੰ ਦੀਂਦੀ ਨਹੀਂ ਗਧੇ ਵੇਲ।
ਗਧੇ ਵੇਲ ਵਾਲੀ ਸਪਰੇਅ ਮਾਰ ਰਿਹਾ ਹੈ ਵੀ ਗਧੇ ਵੇਲ ਹੋ ਜਾਵੇ।
ਹੋਰ ਭੈਣ ਚੋਦ ਦੀ ਸ਼ਰਮ ਆਉਂਦੀ ਆ, ਮੇਰੇ ਖੱਤੇ 'ਚ ਕੁਝ ਨਹੀਂ ਹੋਇਆ, ਗਧੇ ਵੇਲ ਹੋ ਗਈ।
ਆ ਦੇਖ ਲਓ ਬਾਈ, ਆਪਾਂ ਨੇ ਉਰੇ ਨੀਰਾ ਬੀਜਿਆ ਤੀ, ਬਾਜਰਾ ਬੀਜਿਆ ਤੀ, ਬਾਜਰਾ ਤਾਂ ਹੋਇਆ ਨਹੀਂ, ਗਧੇ ਵੇਲ ਜ਼ਿਆਦੇ ਹੋਊਗੀ।
ਘਾਟਾ ਦੇ ਗਿਆ, ਘਾਟਾ ਪੈ ਗਿਆ।
ਗਧੇ ਵੇਲ ਵਾਲੀ ਸਪਰੇਅ ਮਾਰੀ ਕੱਲ, ਉਹ ਸਾਲੀ ਗਧੇ ਵੇਲ ਫੁੱਕ ਗਈ। ਆ ਹੁਣ ਟਾਮਾ ਟਾਮਾ ਜਿਹਾ ਚਮਕਣ ਲੱਗਿਆ ਪੱਤਾ ਬਾਜਰੇ ਵਾਲਾ। ਆ ਹੁਣ ਆਪਾਂ ਤਾਕਤ ਦੀ ਸਪਰੇਅ ਮਾਰ ਰਹੇ ਹਾਂ, ਦੇਖਦੇ ਹਾਂ ਕੱਲ ਤੱਕ ਇਹਦੇ ਉੱਠਦੀ ਆ ਜਾਂ ਨਹੀਂ ਉੱਠਦਾ ਇਹ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ।
ਜਾਂ ਬਾਡਾ ਲਾਵਾਂਗੇ।
ਜਾਂ ਬਾਡਾ ਲਾਵਾਂਗੇ ਪਰਸੋਂ ਨੂੰ ਇਹਨੂੰ।